ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਹੈ। ਚੋਣ ਪ੍ਰਚਾਰ ਕਰਨ ਸਮੇਂ ਬਹੁਤੀਆਂ ਪਾਰਟੀਆਂ ਦਾ ਵਿਰੋਧ ਵੀ ਹੋਇਆ। ਜੇਕਰ ਆਪਾਂ ਗੱਲ ਕਰੀਏ ਬੀਜੇਪੀ ਦੀ, ਤਾਂ ਬੀਜੇਪੀ ਦਾ ਵਿਰੋਧ ਕਿਸਾਨਾਂ ਨੇ ਜੰਮ ਕੇ ਕੀਤਾ। ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਕੱਚੇ ਮੁਲਾਜ਼ਮਾਂ ਸਣੇ ਹੋਰ ਬਹੁਤਿਆਂ ਨੇ ਕੀਤਾ। ਪਰ ਇਹ ਇੱਕ ਵੀਡੀਓ ਅਜਿਹੀ ਸਾਹਮਣੇ ਆਈ ਹੈ ਕਿ ਜਿੱਥੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅੱਜ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਸੀ, ਤਾਂ ਇਸ ਦੇ ਦੌਰਾਨ ਹੀ ਅਜਿਹੀ ਘਟਨਾ ਦੇਖਣ ਨੂੰ ਮਿਲੀ ਜਿੱਥੇ ਇੱਕ ਹਲਵਾਈ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਖੜਨ ਦੇ ਲਈ ਅਪੀਲ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਸਾਡੀਆਂ ਮੁਸ਼ਕਲਾਂ ਸੁਣ ਕੇ ਜਾਓ, ਜਿਸ ਦੇ ਵਿੱਚ ਮੁਸ਼ਕਲਾਂ ਕੋਈ ਪੰਜਾਬ ਦੀਆਂ ਨਹੀਂ ਸੀ, ਉਹ ਉਹਨਾਂ ਦੀਆਂ ਨਿੱਜੀ ਸੀ, ਜਿਸ ਦੇ ਵਿੱਚ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਲਾਂਭਾ ਵੀ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਹਾਡੇ ਇੱਕ ਲੀਡਰ ਨੇ ਢਾਈ ਲੱਖ ਦੇ ਲੱਡੂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੰਡੇ ਸੀ, ਪਰ ਉਸ ਦਾ ਬਕਾਇਆ ਹਜੇ ਤੱਕ ਉਸ ਲੀਡਰ ਨੇ ਨਹੀਂ ਦਿੱਤਾ ਅਤੇ ਉਸ ਨੇ ਸੁਖਬੀਰ ਸਿੰਘ ਬਾਦਲ ਨੂੰ ਅਪੀਲ ਕੀਤੀ ਹੈ ਕਿ ਆਪਣੇ ਲੀਡਰ ਨੂੰ ਕਹੋ ਕਿ ਜੋ ਵੀ ਉਹਨਾਂ ਦੀ ਬਣਦੀ ਰਕਮ ਹੈ ਉਹਨਾਂ ਨੂੰ ਦਿੱਤੀ ਜਾਵੇ।
ਮੇਰੇ ਵੀਰ ਸ਼ਹਿਰ ਸੰਘ ਤੋਂ ਮਨੀਸ਼ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਮਨੀਸ਼ ਜੀ, ਸੁਰਿੰਦਰ ਜੀ, ਸੰਸਾਰੀ ਲਾਲ, ਸੁਖਿੰਦਰ ਕੁਮਾਰ ਜੀ, ਸਾਰੇ ਹੀ ਮੇਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।
ਸਾਰਾ ਦੇ ਪੈਸੇ ਨੇ ਜੀ ਇਹਨੇ ਕਨੀ ਢਾਈ ਲੱਖ ਰੁਪਇਆ ਲੈਣਾ ਜੀ ਲੱਡੂਆਂ ਦਾ। ਆ ਬੈਠਾ ਮਗਰ ਉਹਨੇ ਸ਼ੋਰੀ ਨਾ ਰੇਤੀ ਮਾਰਨਾ, ਹਲੇ ਤੱਕ ਨਹੀਂ ਆਇਆ, ਅੱਠ ਸਾਲ ਹੋ ਗਏ। ਪੈਸੇ ਲੈਣੇ ਢਾਈ ਲੱਖ ਰੁਪਏ ਇਹਨਾਂ ਤੋਂ। ਚੋਰ ਨੇ ਸਾਰੇ ਸਾਲੇ ਦੇ ਇਹ ਠੱਕ ਸਾਲੇ ਦੇ ਸਾਲਾ।
ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੀ ਗੱਲ ਅੱਧ ਪਚੱਧੀ ਸੁਣਦਿਆਂ ਹੀ ਗੱਡੀ ਭਜਾ ਲਈ। ਪੰਜਾਬ ਦੇ ਮੁੱਦਿਆਂ ਤੇ ਤਾਂ ਬਹੁਤ ਸਾਰੇ ਵਿਰੋਧ ਹੁੰਦੇ ਦੇਖੇ ਹੈ, ਪਰ ਆਹ ਇੱਕ ਮਾਮਲਾ ਨਵਾਂ ਹੀ ਸਾਹਮਣੇ ਆਇਆ ਜਿੱਥੇ ਹਲਵਾਈ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਰੋਕ ਕੇ ਉਹਨਾਂ ਤੇ ਹੀ ਵਿਧਾਇਕ ਦੀ ਕੰਪਲੇਂਟ ਉਹਨਾਂ ਦੇ ਸਾਹਮਣੇ ਹੀ ਕਰ ਦਿੱਤੀ। ਹਾਲਾਂਕਿ ਉਹ ਲੀਡਰ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਬੈਠੇ ਸਨ। ਬੜੀ ਹੀ ਸ਼ਰਮਨਾਕ ਗੱਲ ਹੈ ਇਹਨਾਂ ਪਾਰਟੀਆਂ ਦੇ ਵਾਸਤੇ ਕਿ ਜਦੋਂ ਇਹਨਾਂ ਪਾਰਟੀਆਂ ਨੂੰ ਲੋੜ ਹੁੰਦੀ ਹੈ ਤਾਂ ਇਹ ਪੰਜਾਬ ਦੇ ਖੂੰਜੇ-ਖੂੰਜੇ ਵਿੱਚ ਜਾ ਕੇ ਆਪਣੀ ਪਾਰਟੀ ਦੇ ਲਈ ਵੋਟਾਂ ਦੀ ਅਪੀਲ ਕਰਦੇ ਨੇ ਤੇ ਜਦੋਂ ਇਹ ਜਿੱਤ ਜਾਂਦੇ ਨੇ ਤਾਂ ਇਹ ਜਸ਼ਨਾਂ ਦੇ ਵਿੱਚ ਬਹੁਤ ਕੁਝ ਆਰਡਰ ਵੀ ਕਰ ਦਿੰਦੇ ਨੇ। ਪਰ ਇਹ ਬਹੁਤ ਸ਼ਰਮਨਾਕ ਗੱਲ ਹੈ ਕਿ ਇੱਕ ਕਿਰਤ ਕਰਨ ਵਾਲੇ ਇਨਸਾਨ ਦੀ ਜਦੋਂ ਕੋਈ ਪੈਸੇ ਮਾਰਦਾ ਹੈ ਤਾਂ ਉਸ ਦੀ ਜੰਮ ਕੇ ਨਿਖੇਧੀ ਹੋਣੀ ਚਾਹੀਦੀ ਹੈ। ਚਾਹੇ ਸੁਖਬੀਰ ਸਿੰਘ ਬਾਦਲ ਨੇ ਉਸ ਹਲਵਾਈ ਦੀ ਉਸ ਸਮੇਂ ਖੜ੍ਹ ਕੇ ਗੱਲ ਸੁਣੀ ਹੋਵੇ ਜਾਂ ਨਾ, ਪਰ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦਾ ਇਹ ਹੱਕ ਜ਼ਰੂਰ ਬਣਦਾ ਹੈ ਕਿ ਉਹ ਆਪਣੇ ਲੀਡਰਾਂ ਨੂੰ ਕਹਿਣ ਕਿ ਤੁਸੀਂ ਕੋਈ ਵੀ ਚੀਜ਼ ਕਿਸੇ ਵੀ ਦੁਕਾਨ ਜਾਂ ਕਿਸੇ ਵੀ ਕਿਰਤੀ ਤੋਂ ਲੈਂਦੇ ਹੋ ਤਾਂ ਉਹਨਾਂ ਦਾ ਮੁੱਲ ਉਹਨਾਂ ਨੂੰ ਜ਼ਰੂਰ ਦਿੱਤਾ ਜਾਵੇ, ਨਾ ਕਿ ਆਪਣੀ ਪਾਰਟੀ ਦੀ ਗੱਲਬਾਤ ਕਹਿ ਕੇ ਉਹਨਾਂ ਨੂੰ ਵਰਗਲਾਇਆ ਜਾਵੇ। ਪਰ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਇੰਨੀਆਂ ਹੀ ਦਿਲਚਸਪ ਹੁੰਦੀਆਂ ਜਾ ਰਹੀਆਂ ਨੇ ਕਿ ਜਿਵੇਂ ਪੰਜਾਬ ਦੇ ਲੋਕ ਗੂੜ੍ਹੀ ਨੀਂਦ ਸੁੱਤੇ ਉੱਠ ਖੜ੍ਹੇ ਹੋਣ ਅਤੇ ਆਪਣੇ ਹੱਕ ਲੈਣ ਦੇ ਲਈ ਸੜਕਾਂ ਤੇ ਵੀ ਉਤਰੇ ਹੋਏ ਨੇ ਅਤੇ ਹਰ ਪਾਰਟੀ ਨੂੰ ਸਵਾਲ ਜਵਾਬ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਪਰ ਇਹ ਚਾਰ ਜੂਨ ਨੂੰ ਕਲੀਅਰ ਹੋ ਜਾਵੇਗਾ ਕਿ ਪੰਜਾਬ ਦੇ ਲੋਕ ਕਿਸ ਪਾਰਟੀ ਦੇ ਹੱਕ ਦੇ ਵਿੱਚ ਵੋਟਾਂ ਭੁਗਤਾਉਂਦੇ ਨੇ ਤੇ ਕਿਸ ਪਾਰਟੀ ਨੂੰ ਇਹ ਸਾਫ਼ ਦੱਸਦੇ ਨੇ ਕਿ ਜੇਕਰ ਪੰਜਾਬ ਦੇ ਹੱਕਾਂ ਦੀ ਗੱਲ ਨਾ ਕਰੋਗੇ ਤਾਂ ਪੰਜਾਬ ਦੇ ਲੋਕ ਵੀ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ।